ਸਾਰੀਆਂ ਦਾਤਾਂ ਦੇਣ ਵਾਲਾ ਹੈ, ਜਿਸ ਤਰ੍ਹਾਂ ਬਾਣੀ ਦਾ ਬਚਨ ਹੈ, ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਕਿਉ ਵਿਸਰੈ ਜੀ ਅਗਨ ਮੈਂ ਰਾਖੈ, ਸੋ ਕਿਉ ਵਿਸਰੈ ਜੇ ਬਿਰਲਾ ਦਾਖੈ। ਇਸ ਕਰਕੇ ਮੇਰੇ ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ ਪੌੜੀ ਦੇ ਵਿੱਚ, ਪੌੜੀ ਸੋਈ ਸੇਵਿਓ ਜੀਅੜੇ ਦਾਤਾ ਬਖਸ਼ਿੰਦ। ਉਹ ਜੋ ਸਭ ਨੂੰ ਬਖਸ਼ਿਸ਼ਾਂ ਕਰਨ ਵਾਲਾ ਦਾਤਾ ਹੈ, ਦਾਨੀ ਹੈ, ਦਾਤਾਂ ਦੇਣ ਵਾਲਾ, ਤੇ ਨਾਲ ਹੀ ਕਿਲਵਿਖ ਸਭ ਵਿਨਾਸ਼ ਹੋਣ। ਉਹ ਜੋ ਸਾਡੇ ਅੰਦਰ ਸਾਨੂੰ ਦੁੱਖ ਦੇਣ ਵਾਲੇ ਗਲਤ ਫੁਰਨੇ, ਚਿੰਤਾਵਾਂ, ਟੈਨਸ਼ਨਾਂ ਆਦਿ ਹਨ, ਉਹ ਸਾਰੀਆਂ ਵੀ ਉਹਦੇ ਜਪਣ ਕਰਕੇ ਦੂਰ ਹੁੰਦੀਆਂ। ਕਿਲਵਿਖ ਸਾਡੇ ਦੁੱਖ ਦੇਣ ਵਾਲੇ ਜੋ ਪਾਪ ਹਨ, ਪਾਪ ਦਾ ਮਤਲਬ ਸਾਡੇ ਕੀਤੇ ਹੋਏ ਕਰਮ ਹਨ, ਤੇ ਕਰਮ ਤੋਂ ਭਾਵ ਜੋ ਜ਼ਿੰਦਗੀ ਵਿੱਚ ਆਪਾਂ ਕਰਦੇ ਹਾਂ। ਤਾਂਹੀਓ ਪੰਜਵੇਂ ਪ੍ਰੀਤਮ ਇੱਕ ਸਲਾਹ ਦਿੰਦੇ ਆ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਭਾਈ ਤੁਸੀਂ ਕਿਸੇ ਦਾ ਬੁਰਾ ਨਾ ਸੋਚੋ, ਤੁਹਾਡਾ ਕਦੇ ਵੀ ਬੁਰਾ ਨਹੀਂ ਹੋ ਸਕਦਾ। ਇਸ ਕਰਕੇ ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ ਪੌੜੀ ਸੋਈ ਸੇਵਹੁ ਜੀਅੜੇ ਦਾਤਾ ਬਖਸ਼ਿੰਦ, ਕਿਲਵਿਖ ਸਭ ਵਿਨਾਸ਼ ਹੋਣ ਸਿਮਰਤ ਗੋਬਿੰਦ। ਉਹ ਪਰਿਪੂਰਨ ਪਰਮੇਸ਼ਰ ਜਿਸ ਨੇ ਸਾਨੂੰ ਪੈਦਾ ਕੀਤਾ ਹੈ, ਉਹ ਸਾਡੇ ਸਾਰੇ ਕਿਲਵਿਖਾਂ ਦਾ, ਪਾਪਾਂ ਦਾ ਖਾਤਮਾ ਕਰਨ ਵਾਲਾ, ਨਾਸ਼ ਕਰਨ ਵਾਲਾ ਹੈ। ਨਾਮ ਇੱਕ ਐਸੀ ਕਿਣਕਾ ਹੈ, ਨਾਮ ਦੀ ਕਣੀ ਇੱਕ ਐਸੀ ਹੈ ਜੈਸੀ ਲਖਮਨ ਮਣੀਆਂ ਕਰ ਇਕੱਠੇ ਏਕ ਰੱਤੀ ਲੈ ਭਾਹੇ। ਜਿਵੇਂ ਲੱਖਾਂ ਮਣ ਲੱਕੜਾਂ ਨੂੰ ਇਕੱਠੀਆਂ ਕਰਕੇ ਅਸੀਂ ਇੱਕ ਚੰਗਾਰੀ ਅੱਗ ਦੀ ਵਿੱਚ ਧਰ ਦਈਏ, ਸੜ ਕੇ ਸੁਆਹ ਹੁੰਦੀਆਂ, ਇਸੇ ਤਰ੍ਹਾਂ ਨਾਮ ਜਿਹੜਾ ਹੈ ਇਹ ਵੀ ਗੁਰੂ ਪਿਆਰਿਓ ਸਾਡੇ ਅੰਦਰਲੇ ਵਿਕਾਰਾਂ ਪਾਪਾਂ ਦਾ ਖਾਤਮਾ ਇਉਂ ਕਰ ਦਿੰਦਾ ਹੈ। ਕਿਣਕਾ ਏਕ ਜੇ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ, ਕਾਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਇਸ ਕਰਕੇ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਸੁਖਮਣੀ ਸੁਖ ਦੇਣ ਵਾਲੀ ਮਣੀ, ਮਣੀ ਦੇ ਬਹੁਤ ਅਰਥ ਹੈ। ਇੱਕ ਸੱਪ ਦੇ ਕੋਲ ਮਣੀ ਹੁੰਦੀ ਆ, ਉਹ ਰਾਤ ਨੂੰ ਹਨੇਰੇ ਵਿੱਚ ਮੂੰਹ ਚੋਂ ਕੱਢ ਕੇ ਰੱਖ ਲੈਂਦਾ ਤੇ ਫਿਰ ਉਹਦੇ ਕੋਲ ਮੱਛਰ ਮੱਖੀ ਜੋ ਆਉਂਦੇ ਆ ਉਹਨਾਂ ਨੂੰ ਖਾਈ ਜਾਂਦਾ।
ਇੱਕ ਮਣੀ ਮਾਇਆ ਪੈਸੇ ਨੂੰ ਵੀ ਕਹਿੰਦੇ ਆ, ਪਰ ਇੱਥੇ ਮਣੀ ਤੋਂ ਭਾਵ ਹੈ ਗੁਰਬਾਣੀ, ਸਿਮਰਨ, ਭਜਨ, ਬੰਦਗੀ। ਇਸ ਦਾ ਨਿਵਾਸ ਰੱਬ ਦੇ ਪਿਆਰੇ ਭਗਤਾਂ ਦੇ ਹਿਰਦੇ ਵਿੱਚ ਹੁੰਦਾ ਹੈ। ਭਗਤ ਜਨਾਂ ਕੈ ਮਨ ਪ੍ਰਗਾਸ, ਪਿਆਰਿਆਂ ਦੇ ਹਿਰਦੇ ਵਿੱਚ ਹੁੰਦਾ ਇਸ ਨਾਮ ਦਾ ਵਾਸਾ। ਕਿਲਬਿਖ ਸਭ ਵਿਨਾਸ਼ ਹੋਣ ਸਿਮਰਤ ਗੋਬਿੰਦ। ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਦਾ ਸਿਮਰਨ ਵਸ ਗਿਆ, ਉਹਨਾਂ ਦੇ ਅੰਦਰੋਂ ਵਿਕਾਰਾਂ ਦਾ ਖਾਤਮਾ ਹੋ ਗਿਆ। ਹਰ ਮਾਰਗ ਸਾਧੂ ਦੱਸਿਆ ਜਪੀਐ ਗੁਰਮੰਤ। ਇਉਂ ਮੈਨੂੰ ਹਰੀ ਦੇ ਪਿਆਰਿਆਂ ਨੇ ਰਸਤਾ ਦੱਸਿਆ, ਮਾਰਗ ਦੱਸਿਆ ਗੁਰੂ ਨੇ, ਸਾਧੂ ਭਾਵ ਗੁਰਮੁਖਾਂ ਨੇ। ਤੇ ਗੁਰਮੁਖਾਂ ਦੀਆਂ ਕੀ ਨਿਸ਼ਾਨੀਆਂ? ਪ੍ਰੀਤਮ ਬਾਣੀ ਚ ਕਹਿੰਦੇ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਰੱਬ ਦੇ ਪਿਆਰੇ ਜਿਹੜੇ ਉਸ ਇੱਕ ਨਾਲ ਜੁੜੇ ਹੋਏ ਹਨ, ਇਹ ਉਹਨਾਂ ਦੀ ਗੱਲ ਹੈ। ਅੱਗੇ ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ, ਹਰ ਮਾਰਗ ਸਾਧੂ ਦੱਸਿਆ ਜਪੀਐ ਗੁਰਮੰਤ। ਗੁਰਮੁਖਾਂ ਨੇ ਮੈਨੂੰ ਗੁਰਮੰਤਰ ਦਿੱਤਾ। ਜਿਵੇਂ ਗੁਰਮਤਿ ਅਨੁਸਾਰ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਜੋ ਵਾਹਿਗੁਰੂ ਮੰਤਰ ਹੈ, ਇਸ ਨੂੰ ਜਪਿਆਂ ਸਾਡੇ ਅੰਦਰੋਂ ਹਉਮੈ ਖਤਮ ਹੋ ਗਈ। ਤੇ ਹਉਮੈ ਦੀਰਘ ਰੋਗ ਹੈ, ਹਉਮੈ ਉਹ ਵੱਡੀ ਬਿਮਾਰੀ ਹੈ ਜਿਸ ਦੇ ਵਿੱਚੋਂ ਬੇਅੰਤ ਹੀ ਬਿਮਾਰੀਆਂ ਫੁੱਟਦੀਆਂ, ਬੇਅੰਤ ਸ਼ਾਖਾਂ ਨਿਕਲਦੀਆਂ ਜਿਸ ਦੇ ਵਿੱਚੋਂ। ਹਉਮੈ ਦੀਰਘ ਰੋਗ ਹੈ, ਦਾਰੂ ਪੀਸ ਮਾਹੇ, ਦਵਾਈ ਵੀ ਅੰਦਰ ਪਈ ਆ। ਮਾਰੋ ਦਵਾਈ ਕਿਹੜੀ ਆ ਫਿਰ ਇਸ ਨੂੰ ਦੂਰ ਕਰਨ ਦੇ ਲਈ? ਕਹਿੰਦੇ ਉਹ ਦਵਾਈ ਹੈ, ਕਿਰਪਾ ਕਰੀ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਜਦੋਂ ਅਸੀਂ ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਹਾਂ ਤਾਂ ਉਹ ਦਵਾਈ ਸਾਡੇ ਅੰਦਰ ਜਾ ਕੇ ਇਸ ਬਿਮਾਰੀ ਦਾ ਖਾਤਮਾ ਕਰਦੀ ਹੈ। ਹਰ ਮਾਰਗ ਸਾਧੂ ਦੱਸਿਆ ਜਪੀਐ ਗੁਰਮੰਤ। ਜਦੋਂ ਗੁਰੂ ਦੇ ਬਖਸ਼ੇ ਮੰਤਰ ਦਾ ਜਾਪ ਕੀਤਾ, ਮਾਇਆ ਸਵਾਦ ਸਭ ਫੀਕਿਆ, ਤੁਰੰਤ ਹੀ ਹੰਕਾਰ ਤੋਂ ਪੈਦਾ ਹੋਈ ਮਾਇਆ। ਮਾਇਆ ਵਿੱਚ ਬਹੁਤ ਕੁਛ ਹੈ। ਮਾਇਆ ਦੇ ਵਿੱਚ ਨਿੰਦਾ, ਚੁਗਲੀ, ਈਰਖਾ, ਦੋਈ, ਦਵੈਤ ਆਦਿ। ਮਾਇਆ ਦੇ ਵਿੱਚ ਮੋਹ, ਮਮਤਾ, ਵਿਸ਼ੇ ਵਿਕਾਰ। ਮਾਇਆ ਦੇ ਵਿੱਚੋਂ ਹੀ ਸਭ ਕੁਝ ਨਿਕਲਦਾ ਹੈ ਤੇ ਮਾਇਆ ਹੰਕਾਰ ਤੋਂ ਪੈਦਾ ਹੋਈ। ਇੱਕ ਮਾਇਆ ਪਰਮੇਸ਼ਰ ਦੀ ਹੈ ਤੇ ਇੱਕ ਮਾਇਆ ਕਲਯੁਗ ਦੀ ਹੈ। ਜਦੋਂ ਇਹ ਕਲਯੁਗ ਦੀ ਮਾਇਆ ਮਨੁੱਖ ਦੇ ਦਿਮਾਗ ਤੇ ਪੈਂਦੀ ਹੈ ਤੇ ਇਹਦੇ ਅੰਦਰ ਇਹ ਵਿਕਾਰ ਪੈਦਾ ਹੁੰਦੇ ਨੇ।
ਤੇ ਜਦੋਂ ਪਰਮੇਸ਼ਰ ਦੀ ਮਾਇਆ, ਮੰਮਾ ਮੁਕਤਾ ਇੱਥੇ ਕੰਨਾ ਨਹੀਂ ਲੱਗਿਆ, ਮਾਇਆ ਦਾ ਮਤਲਬ ਕਿਰਪਾ। ਜਦੋਂ ਪਰਮੇਸ਼ਰ ਕਿਰਪਾ ਕਰਦਾ ਹੈ ਤੇ ਫੇਰ ਇਹਨਾਂ ਵਿਕਾਰਾਂ ਦਾ ਖਾਤਮਾ ਹੋ ਜਾਂਦਾ ਹੈ। ਮਾਇਆ ਸਵਾਦ ਸਭ ਫਿੱਕਿਆ, ਹਰ ਮਨ ਪਾਬੰਦ। ਮਾਇਆ ਦੇ ਸਵਾਦ ਫਿਰ ਉਦੋਂ ਫਿੱਕੇ ਪੈ ਗਏ ਜਦੋਂ ਪਰਮੇਸ਼ਰ ਦੇ ਗੁਰਮੰਤਰ ਦੀ ਕਿਰਪਾ ਹੋ ਗਈ। ਬਾਬਾ ਫਰੀਦ ਜੀ ਨੂੰ ਬਚਪਨ ਤੋਂ ਉਹਨਾਂ ਦੀ ਮਾਤਾ ਨੇ ਸਿਮਰਨ ਦੇ ਨਾਲ ਜੋੜਿਆ, ਉਹ ਸਿਮਰਨ ਕਰਨ ਲੱਗੇ। ਪਰ ਸਮਾਂ ਚੱਲਦਾ ਗਿਆ, ਜਦੋਂ ਸਿਮਰਨ ਵਿੱਚ ਪਰਪੱਕਤਾ ਆ ਗਈ, ਅੱਗੇ ਜਾ ਕੇ ਉਹਨਾਂ ਨੇ ਲਗਭਗ ਬਾਰਾਂ ਤੀਏ ਛੱਤੀ ਛੱਤੀ ਸਾਲ ਤਪੱਸਿਆ ਭਗਤੀ ਕੀਤੀ। ਛੱਤੀ ਸਾਲਾਂ ਬਾਅਦ ਫਿਰ ਇੱਕ ਦਿਨ ਉਹਨਾਂ ਨੂੰ ਜਦ ਗੁਰੂ ਮਿਲਿਆ ਤੇ ਗੁਰੂ ਨੇ ਗੁਰਮੰਤਰ ਬਖਸ਼ਿਸ਼ ਕੀਤਾ। ਬਾਬੇ ਫਰੀਦ ਨੇ ਜਿਸ ਮਹਾਂਪੁਰਸ਼ ਦੀ ਉਹ ਸੇਵਾ ਕਰਦੇ ਸੀ, ਜਦੋਂ ਉਸ ਮਹਾਂਪੁਰਸ਼ ਦੀ ਇੱਕ ਦਿਨ ਕਿਰਪਾ ਦ੍ਰਿਸ਼ਟੀ ਪਈ, ਇਤਿਹਾਸ ਹੈ ਕਿ ਬਾਬਾ ਫਰੀਦ ਰੋਜ਼ਾਨਾ ਸਵੇਰੇ ਸਿਆਲ ਵਿੱਚ ਉਹਨਾਂ ਨੂੰ ਪਾਣੀ ਗਰਮ ਕਰਕੇ ਇਸ਼ਨਾਨ ਕਰਾਉਂਦਾ। ਇੱਕ ਦਿਨ ਝੱਖੜ ਮੀਂਹ ਆਇਆ, ਅੱਗ ਬੁਝ ਗਈ। ਫਿਰ ਅੱਗ ਪ੍ਰਾਪਤ ਕਰਨ ਵਾਸਤੇ ਕਿਸੇ ਗੁਆਂਢੀ ਦੇ ਉਹ ਲੈਣ ਚੱਲੇ ਆ। ਉਦੋਂ ਡੱਬੀਆਂ ਥੋੜਾ ਹੁੰਦੀਆਂ ਸੀ, ਮਾਚਸਾਂ ਨਹੀਂ ਸੀਗੀ। ਲੋਕ ਅੱਗ ਨੂੰ ਮੱਚਦੀ ਰੱਖਦੇ ਸੀ, ਪਾਥੀ ਨੱਪ ਦਿੰਦੇ ਸੀ, ਤੜਕੇ ਚੁੱਲ੍ਹੇ ਚੋਂ ਕੱਢ ਕੇ ਫਿਰ ਭਖਾ ਲੈਂਦੇ ਸੀ। ਬਾਬਾ ਫਰੀਦ ਜੀ ਅੱਗ ਮੰਗਦੇ ਮੰਗਦੇ ਨਗਰ ਦੇ ਵਿੱਚੋਂ ਜਾ ਰਹੇ ਆ, ਕਿਉਂਕਿ ਰਾਤ ਦਾ ਟਾਈਮ ਹੈ ਦੋ ਢਾਈ ਵਜੇ ਦਾ। ਉਸ ਵੇਲੇ ਗੁਰੂ ਪਿਆਰਿਓ ਕੋਈ ਨਹੀਂ ਜਾਗਦਾ। ਜਿਸ ਵੇਲੇ ਬਾਬਾ ਜੀ ਜਾ ਰਹੇ ਆ ਗਲੀਆਂ ਦੇ ਵਿੱਚੋਂ ਤੇ ਇੱਕ ਥਾਂ ਉਹਨਾਂ ਨੂੰ ਦੂਰੋਂ ਲਾਈਟ ਦੀਵਾ ਜਗਦਾ ਦਿਖਾਈ ਦਿੱਤਾ। ਉਸ ਦੀਵੇ ਦੇ ਕੋਲ ਪਹੁੰਚਦੇ ਆ ਤੇ ਉਹ ਇੱਕ ਵੇਸਵਾ ਦਾ ਘਰ ਸੀ। ਇੱਕ ਬਾਰੀ ਖੁੱਲੀ ਹੋਈ ਸੀਗੀ, ਬਾਹਰਲੇ ਪਾਸੇ ਦੇਖਣ ਦੇ ਲਈ ਉਹ ਬਾਰੀ ਦੇ ਕੋਲ ਪਹੁੰਚ ਗਏ ਤੇ ਉਸ ਮਾਈ ਨੂੰ ਕਹਿਣ ਲੱਗੇ, ਮਾਤਾ ਜੀ ਥੋੜੀ ਜਿਹੀ ਅੱਗ ਚਾਹੀਦੀ ਹੈ। ਉਹ ਮਾਈ ਦਾ ਕੋਈ ਸੁਭਾਅ ਐਸਾ ਸੀ, ਅੱਗੋਂ ਕਹਿਣ ਲੱਗੀ, ਬਾਬਾ ਅੱਗ ਦੇ ਪੈਸੇ ਲੱਗਦੇ ਆ। ਬਾਬਾ ਫਰੀਦ ਭੋਲੇ ਪਾ ਕਹਿਣ ਲੱਗੇ, ਮਾਤਾ ਪੈਸੇ ਤਾਂ ਹੈ ਨਹੀਂ ਮੇਰੇ ਕੋਲੇ। ਉਹ ਫੇਰ ਹੱਸਦੀ ਹੋਈ ਮਜ਼ਾਕ 'ਚ ਕਹਿੰਦੀ, ਬਾਬਾ ਤੇਰੀ ਅੱਖਾਂ ਵਿੱਚ ਆਨਾ ਤਾਂ ਹੈ। ਉਹ ਲੈ ਮਾਰੀ ਉਂਗਲ, ਕਹਿੰਦੇ ਕੱਢ ਕੇ ਅੱਖ ਚੋਂ ਆਨਾ ਮੂਹਰੇ ਧਰ, ਅੱਖ ਤੇ ਪੱਟੀ ਬੰਨ੍ਹ ਲਈ। ਵਾਪਸ ਮੁੜ ਪਏ, ਅੱਗ ਮਚਾਈ, ਅੱਗ ਭਖਾਈ, ਪਾਣੀ ਗਰਮ ਕੀਤਾ, ਗੁਰੂ ਪਿਆਰਿਓ ਇਸ਼ਨਾਨ ਕਰਾਇਆ ਤੇ ਇਸ਼ਨਾਨ ਕਰਨ ਤੋਂ ਬਾਅਦ ਉਹਨਾਂ ਦਾ ਮਹਾਂਪੁਰਸ਼ ਫਕੀਰ ਬਾਬਾ ਸਾਧੂ ਕਹਿਣ ਲੱਗਿਆ, ਫਰੀਦ ਅੱਖ ਕਿਉਂ ਬੰਨੀ ਹੈ? ਹੁਣ ਇਹਨਾਂ ਨੇ ਉੱਥੇ ਇਹ ਨਹੀਂ ਕਿਹਾ ਕਿ ਮੈਂ ਤੁਹਾਡੀ ਸੇਵਾ ਕਰਨ ਵਾਸਤੇ ਅੱਖ ਦੇ ਕੇ ਅੱਗ ਲੈ ਕੇ ਆਇਆ।
ਸਿਰ ਦੀਜੈ ਕਾਣ ਨਾ ਕੀਜੈ। ਜੇ ਸਿਰ ਦੇਣਾ ਤੇ ਫਿਰ ਤੁਸੀਂ ਉੱਥੇ ਕਿਸੇ ਦੇ ਨਾਲ ਇਹ ਨਹੀਂ ਕਹਿਣਾ ਕਿ ਮੈਂ ਤੇਰੇ ਪਿੱਛੇ ਆ ਕਰਕੇ ਆਇਆ। ਤਾਂ ਗੁਰੂ ਪਿਆਰਿਓ, ਉਸ ਵੇਲੇ ਫਿਰ ਬਾਬਾ ਫਰੀਦ ਜਿਹੜਾ ਹੈ ਕਹਿੰਦਾ ਜੀ ਅੱਖ ਆਈ ਹੋਈ ਹੈ, ਤੇ ਮਹਾਂਪੁਰਸ਼ ਕਹਿੰਦੇ ਆਈ ਹੈ ਤੇ ਫਿਰ ਬੰਨੀ ਕਿਉਂ ਹੈ, ਖੋਲ ਇਹਨੂੰ ਆ ਗਈ। ਔਰ ਕਮਾਲ ਹੋ ਗਈ। ਤੇ ਜਿਸ ਵੇਲੇ ਉਹਨਾਂ ਨੇ ਅੱਖ ਨੂੰ ਖੋਲ੍ਹਿਆ, ਅੱਖ ਸਹੀ ਸਬੂਤ ਸੀ। ਕਹਿਣ ਲੱਗੇ ਰੱਬ ਤੋਂ ਬਰਾਬਰੀ ਨਹੀਂ ਕਰਨੀ, ਥੋੜੀ ਛੋਟੀ ਆਈ ਆ। ਔਰ ਇਸ ਤਰ੍ਹਾਂ ਪਿਆਰਿਓ ਉਸ ਵੇਲੇ ਫਿਰ ਬਾਬਾ ਜੀ ਨੇ ਜਿਹੜਾ ਸੀਗਾ ਮਹਾਂਪੁਰਸ਼ਾਂ ਦੇ ਚਰਨੀ ਲੱਗਣਾ ਕੀਤਾ, ਤੇ ਉਹਨਾਂ ਨੂੰ ਜਿਸ ਵੇਲੇ ਗੁਰੂ ਪਿਆਰਿਓ ਇਹ ਸਵਾਦ ਆਇਆ ਉਸ ਬਾਣੀ ਦਾ, ਉਸ ਬਖਸ਼ਿਸ਼ ਦਾ, ਤਾਂ ਜਿਸ ਵੇਲੇ ਮਹਾਂਪੁਰਸ਼ਾਂ ਨੇ ਕਿਹਾ ਫਿਰ ਆਈ ਹੈ ਤੇ ਬੰਨੀ ਕਿਉਂ, ਖੋਲ ਦੇ ਇਸ ਨੂੰ। ਜਦ ਖੋਲੀ ਤੇ ਅੱਖ ਸਹੀ ਸਲਾਮਤ, ਕਹਿੰਦੇ ਆਪਾਂ ਰੱਬ ਦੀ ਬਰਾਬਰੀ ਨਹੀਂ ਕਰਨੀ, ਥੋੜੀ ਛੋਟੀ ਆਈ ਆ, ਹੁਣ ਤੇਰੇ ਸੇਵਕਾਂ ਦੀ ਇੱਕ ਅੱਖ ਛੋਟੀ ਹੋਇਆ ਕਰੇਗੀ। ਇਹ ਬਖਸ਼ਿਸ਼ ਕੀਤੀ ਤੇ ਬਾਬੇ ਫਰੀਦ ਨੇ ਫਿਰ ਜੋ ਫੀਲ ਕੀਤਾ ਜ਼ਿੰਦਗੀ ਦੇ ਵਿੱਚ, ਮੈਂ ਗੱਲ ਕਰਦਾ ਸੀਗਾ ਕਿ ਸਾਧੂ ਕਈ ਕਹਿੰਦੇ ਐ, ਹਰ ਮਾਰਗ ਸਾਧੂ ਦੱਸਿਆ ਜਪੀਐ ਗੁਰਮੰਤਰ, ਮਾਇਆ ਸਵਾਦ ਸਭ ਫਿੱਕਿਆ ਹਰ ਮਨ ਪਾਵੰਦ। ਬਚਪਨ ਵਿੱਚ ਸ਼ੱਕਰ ਖਾਧੀ ਸੀ, ਮਾਂ ਨੇ ਸ਼ੱਕਰ ਦੇ ਲਾਲਚ ਲਾ ਕੇ ਭਗਤੀ ਕਰਾਈ, ਪਰ ਅੱਜ ਉਹਨਾਂ ਨੂੰ ਨਾਮ ਦਾ ਸਵਾਦ ਆਇਆ। ਹੁਣ ਕਾਫੀ ਉਮਰ ਬਤੀਤ ਹੋ ਗਈ ਆ, ਹੋਰ ਵੀ ਚੀਜ਼ਾਂ ਖਾਧੀਆਂ ਹੋਣਗੀਆਂ ਜਿਨ੍ਹਾਂ ਦੀ ਉਹ ਉਦਾਹਰਨ ਦਿੰਦੇ ਨੇ, ਪਰ ਅੱਜ ਉਹਨਾਂ ਚੀਜ਼ਾਂ ਨੂੰ ਨਾਮ ਦੇ ਨਾਲ ਮਿਲਾ ਕੇ ਦੇਖਦੇ ਆ। ਕੀ ਕਹਿੰਦੇ ਆ? ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਇਹ ਪਰਮੇਸ਼ਰ ਤੇਰੇ ਨਾਮ ਦੇ ਬਰਾਬਰ ਤਾਂ ਇਹ ਕੋਈ ਵੀ ਵਸਤੂ ਨਹੀਂ ਜਾਂਦੀ। ਖੈਰ ਅੱਗੇ ਚੱਲੀਏ ਆਪਾਂ ਪੌੜੀ ਦੀ ਸਮਾਪਤੀ ਵੱਲ ਹੋਈਏ। ਪ੍ਰੀਤਮ ਜੀ ਕਹਿੰਦੇ ਕਿਲਵਿਖ ਸਭ ਵਿਨਾਸ਼ ਹੋਣ ਸਿਮਰਤ ਗੋਬਿੰਦ। ਵਿਕਾਰਾਂ ਦਾ ਖਾਤਮਾ ਹੋ ਜਾਂਦਾ ਜਦੋਂ ਗੁਰੂ ਕਿਰਪਾ ਕਰਦਾ, ਨਾਮ ਦੀ ਦਾਤ ਬਖਸ਼ਦਾ, ਹਰੀ ਦੇ ਰਸਤੇ ਚੱਲਣ ਦਾ ਰਸਤਾ ਦੱਸਦਾ, ਸਾਡੇ ਰਸਤੇ ਨੂੰ ਪਾਧਰ ਪਾਧਰੋਂ ਪੱਧਰ ਕਰ ਦਿੰਦਾ ਰਸਤਾ ਸਾਡਾ ਮਾਰਗ ਦਰਸ਼ਨ ਕਰਕੇ। ਹਰ ਮਾਰਗ ਸਾਧੂ ਦੱਸਿਆ ਜਪੀਐ ਗੁਰਮੰਤ, ਮਾਇਆ ਸਵਾਦ ਸਭ ਫਿੱਕਿਆ ਹਰ ਮਨ ਪਾਵੰਦ। ਹੁਣ ਮੈਨੂੰ ਤੈਥੋਂ ਬਿਨਾਂ ਕੁਛ ਵੀ ਚੰਗਾ ਨਹੀਂ ਲੱਗਦਾ, ਤੂੰ ਮੇਰੇ ਮਨ ਨੂੰ ਭਾਵੰਦ ਭਾ ਗਿਆ ਹੈ, ਤੂੰ ਮੇਰੇ ਮਨ ਨੂੰ ਚੰਗਾ ਲੱਗਦਾ, ਹੁਣ ਤੂੰ ਹੀ ਮੇਰਾ ਸਭ ਕੁਝ ਹੈ। ਇਸ ਕਰਕੇ ਹੁਣ ਮੈਨੂੰ ਸੰਸਾਰ ਦੀ ਉਹ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਾਰੀਆਂ ਮਿੱਠੀਆਂ ਵਸਤੂਆਂ, ਸ਼ੱਕਰ ਖੰਡ ਨਿਵਾਤ ਮਿਸ਼ਰੀ ਨੂੰ ਕਹਿੰਦੇ ਆ।
ਮਾਖਿਓ ਸ਼ਹਿਦ, ਮਾਝਾ ਅੰਬ। ਮਾਝੇ ਦੇ ਬਹੁਤ ਅਰਥ ਬਣਨਗੇ, ਪਰ ਇੱਥੇ ਮਾਝੇ ਤੋਂ ਭਾਵ ਅੰਬ ਬਣੇਗਾ। ਔਰ ਮਾਖਿਓ ਮਾਝਾ ਦੁੱਧ, ਇਹ ਸਾਰੀਆਂ ਵਸਤੂਆਂ ਨਾਮ ਤੋਂ ਥੱਲੇ ਹਨ, ਨਾਮ ਸਭ ਤੋਂ ਉੱਪਰ ਹੈ। ਮੇਰੇ ਪ੍ਰੀਤਮ ਜੀ ਅੱਗੇ ਬਖਸ਼ਿਸ਼ ਕਰਦੇ ਨੇ, ਮਾਇਆ ਸਵਾਦ ਸਾ ਫਿੱਕਿਆ ਹਰ ਮਨ ਪਾਬੰਦ। ਇਹ ਮਾਇਆ ਦੇ ਸਾਰੇ ਸਵਾਦ ਫਿੱਕੇ ਹਨ, ਹੁਣ ਮੈਨੂੰ ਤੇਰੇ ਨਾਮ ਤੋਂ ਬਗੈਰ ਕੁਛ ਵੀ ਸਵਾਦ ਨਹੀਂ ਲੱਗਦਾ। ਤਾਂ ਤੇ ਧੰਨ ਗੁਰੂ ਅਰਜਨ ਦੇਵ ਜੀ ਪੌੜੀ ਦੀ ਆਖਰੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ, ਧਿਆਏ ਨਾਨਕ ਪਰਮੇਸ਼ਰੈ ਜਿਨ ਦਿੱਤੀ ਜਿੰਦ। ਹੇ ਨਾਨਕ, ਤੂੰ ਉਸ ਪਰਿਪੂਰਨ ਪਰਮੇਸ਼ਰ ਨੂੰ ਸਿਮਰਨ ਕਰ ਜਿਹਨੇ ਤੈਨੂੰ ਜਿੰਦ ਜਾਨ ਜੀਵਨ ਦਿੱਤਾ ਹੈ। ਜਿਨ ਦੀਏ ਤੁਧ ਬਾਪ ਮਹਿਤਾਰੀ, ਜਿਨ ਦੀਏ ਤੁਧ ਭਰਾਤ ਪੁੱਤ ਹਾਰੀ, ਜਿਨ ਦੀਏ ਤੁਧ। ਪਾਤਸ਼ਾਹ ਜੀ ਕਹਿੰਦੇ ਹਨ ਕਿ ਤੈਨੂੰ ਰਿਸ਼ਤੇਦਾਰ ਸਾਕ ਸੰਬੰਧੀ ਦਿੱਤੇ, ਭਰਾ ਪੁੱਤਰ ਹਾਰੀ ਘਰਵਾਲੀ ਆਦਿ। ਜਿਨ ਦੀਏ ਤੁਧ ਬਣਤਾ ਅਰ ਮੀਤਾ, ਤਿਸ ਠਾਕੁਰ ਕੋ ਰੱਖ ਲਿਓ ਚੀਤਾ। ਗੱਲ ਹੀ ਮੁਕਾ ਦਿੱਤੀ, ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਕਿਉ ਵਿਸਰੈ ਜੀ ਅਗਨ ਮੈਂ ਰਾਖੈ, ਗੁਰ ਪ੍ਰਸਾਦ ਕੋ ਬਿਰਲਾ ਲਾਖੈ। ਆਓ ਆਖਰੀ ਪੰਕਤੀ ਵਿੱਚ ਕਹਿੰਦੇ, ਧਿਆਏ ਨਾਨਕ ਪਰਮੇਸ਼ਰ ਜਿਨ ਦਿੱਤੀ ਜਿੰਦ। ਜਿਹਨੇ ਤੇਰੇ ਅੰਦਰ ਜਾਨ ਰੱਖੀ ਹੈ, ਆਪਣੀ ਆਤਮਾ ਰੱਖੀ ਹੈ, ਜੋਤ ਰੱਖੀ ਹੈ, ਕਿਉਂਕਿ ਉਸੇ ਨੇ ਰੱਖੀ ਹੈ, ਉਸੇ ਨੇ ਕੱਢਣੀ ਹੈ। ਜਿਤ ਦਿਹਾੜੇ ਧਰ ਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਦਾ ਮੋਹ ਦਿਖਾਲੈ ਆਏ, ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ, ਸਾਹੇ ਲਿਖੇ ਨ ਚੱਲਣੀ ਜਿੰਦੂ ਕੋ ਸਮਝਾਏ, ਜਿੰਦ ਵਹੁਟੀ ਮਰਨ ਮਰ ਲੈ ਜਾਸੀ ਪਰਨਾਏ। ਜਿਸਨੇ ਜਿੰਦ ਰੱਖੀ ਹੈ ਉਸੇ ਨੇ ਜਿੰਦ ਨੂੰ ਇੱਕ ਦਿਨ ਕੱਢ ਕੇ ਲੈ ਜਾਣਾ ਹੈ। ਆਪਣ ਹੱਥੀਂ ਜੋੜ ਕੇ ਕਹਿ ਗੱਲ ਲੱਗੈ ਧਾਏ, ਵਾਲੋ ਨਿੱਕੀ ਪੁਰਸ ਲਾਤ ਕੰਨੀ ਨਾ ਸੁਣੀਆ। ਸੋ ਖੈਰ, ਇਹ ਸ਼ਬਦ ਦੀ ਵਿਚਾਰ ਇੱਥੇ ਹੀ ਰੋਕਦੇ ਹਾਂ। ਅੱਗੇ ਅਗਲਾ ਸ਼ਬਦ ਚੱਲਦਾ ਹੈ ਤਿੰਨ ਸੌ ਇੱਕੀ ਅੰਗ ਉੱਪਰ ਸੁਭਾਏਮਾਨ ਲੜੀਵਾਰ ਕਥਾ ਮੁਤਾਬਕ। ਗੁਰੂ ਪਿਆਰਿਓ, ਇਹ ਚੌਦਵਾਂ ਸ਼ਲੋਕ ਆਪ ਜੀ ਨੇ ਸਰਵਣ ਕੀਤਾ। ਚੌਦਵੀਂ ਪੌੜੀ ਦੇ ਸ਼ਲੋਕ ਅੱਗੇ ਪੰਦਰਵੇਂ ਪੌੜੀ ਦਾ ਸ਼ਲੋਕ ਹੈ, ਵਤ ਲੱਗੀ ਸੱਚੈ ਨਾਮ ਕੀ ਜੋ ਬੀਜੈ ਸੋ ਖਾਏ, ਤਿਸੇ ਪ੍ਰਾਪਤ ਨਾਨਕਾ ਜਿਸਨੂੰ ਲਿਖਿਆ ਆਏ। ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਤੋਂ ਸਰਵਣ ਕਰਾਂਗੇ। ਬੋਲਦੇ ਹਾਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਨਹੀਂ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਸਾਹਿਬ।
ਵਾਹਿਗੁਰੂ ਵਾਹਿਗੁਰੂ ਜੀ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰਾ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ
ਨਹੀਂ ਕਰ ਤੇਰਾ,
ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਣੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ।
ਸਾਚਾ ਨਾਮ ਮੇਰਾ ਆਧਾਰੋ,
ਸਾਚ ਨਾਮ ਆਧਾਰ ਮੇਰਾ, ਜਿਨ
ਜਿਨ ਭੁਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ,
ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟੋ,
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਚ ਸਭ ਤਿਤ ਘਰ ਸੁਭਾਗੈ, ਘਰ
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਪੰਜ ਦੂਤ
ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ,
ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ।
ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ।
ਆਨੰਦ ਸੁਣੋ ਪਾਰ ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੈ।
ਸੁਣੀ ਸੱਚੀ ਬਾਣੀ,
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ
ਸੁਣਤੇ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਵਾਜੇ
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਹੱਥ।
ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੋਏ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ।
ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ।
ਕੇ ਨੇੜੇ ਕੈ ਦੂਰ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਫਤਿਹ। ਤੂੰ ਠਾਕੁਰ।